हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡੇ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ ਇਸ ਮੈਂ ਡਾਕਟਰ ਗੁਰਬਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਕਿ ਕੁਝ ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ ਆਪਾਂ ਜਿਵੇਂ ਪਨੀਰੀ ਕਹਿਦਨੇ ਕਿ ਜਿਵੇਂ PR126 ਦੇ ਵਿੱਚ 22 ਤੋਂ 25 ਦਿਨ ਦੀ ਪਨੀਰੀ ਲਾਓ PR ਜਿਹੜੀ ਪੂਸਾ ਬਾਸਮਤੀ 1847 1692 1509 ਤੇ ਜਿਹੜੀਆਂ ਦਰਮਿਆਨੇ ਸਮੇ ਵਾਲੀਆਂ ਕਿਸਮਾਂ ਨੇ PR114 13 21 78 28 29 30 31 ਤੇ ਪੂਸਾ ਬਾਸਮਤੀ 11 21 17 18 18 85 ਇਹਨਾਂ ਦੇ ਵਿੱਚ ਜਿਹੜੀ ਹੈਗੀ 25 ਤੋਂ 30 ਦਿਨ ਦੀ ਪਨੀਰੀ ਲਾਓ 35 ਦਿਨ ਤੱਕ ਲਾ ਸਕਦੇ ਹਾਂ ਪਰ ਜਿੰਨੀ ਛੋਟੀ ਲਾਵਾਂਗੇ ਉਨਾਂ ਝਾੜ ਚੰਗਾ ਹੋ ਕੁਝ ਕਿਸਾਨ ਵੀ ਦਾ ਸਵਾਲ ਆ ਕਿ PR 131 ਬਾਰੇ ਆਇਆ ਸੀਗਾ ਕਿ 30 ਦਿਨਾਂ ਚ ਪਨੀਰੀ ਤਿਆਰ ਨਹੀਂ ਹੁੰਦੀ ਤੇ ਕਿਸਾਨ ਵੀਰ ਜਿਹੜੇ ਗੇਤੀ ਪਨੀਰੀ ਵੇਚ ਦਿੰਦੇ ਆ ਕਿ ਸਾਡੀ ਜਿਹੜੀ ਪਨੀਰੀ ਆ ਉਹ 35 40 ਦਿਨਾਂ ਚ ਲਾਉਣ ਨੂੰ ਤਿਆਰ ਹੁੰਦੀ ਆ ਤੁਸੀਂ ਇੱਕ ਗੱਲ ਦਾ ਥੋੜਾ ਜਿਹਾ ਮੈਂ ਤੁਹਾਨੂੰ ਜਿਹੜਾ ਹੈਗਾ ਜਾਣਕਾਰੀ ਤੁਹਾਡੇ ਤੋਂ ਲੈਣੀ ਚਾਹੁੰਦਾ ਹੈ ਕਿ ਕਿਹੜੇ-ਕਿਹੜੇ ਕਿਸਾਨ ਵੀਰਾਂ ਨੇ ਇਸ ਟਾਈਮ ਪਨੀਰੀ ਵਾਸਤੇ ਖੇਤ ਤਿਆਰ ਕੀਤਾ ਜਾਂ ਕਿਹੜੇ-ਕਿਹੜੇ ਕਿਸਾਨ ਵੀਰਾਂ ਨੇ ਜਿਵੇਂ ਮੈਂ ਇਸ ਤੋਂ ਪਹਿਲਾਂ ਵੀਡੀਓ ਵੀ 10-15 ਦਿਨਾਂ ਚਾਹਤ ਪਾਈ ਸੀਗੀ ਕਿ 20-25 ਦਿਨ ਪਹਿਲਾਂ ਪਨੀਰੀ ਬੀਜਣ ਤੋਂ 20 ਤੋਂ 25 ਦਿਨ ਪਹਿਲਾਂ ਜਾਂ 15 ਦਿਨ 18 ਦਿਨ ਪਹਿਲਾਂ ਜੇ ਆਪਾਂ ਨੂੰ ਜ਼ਿਆਦਾ ਸਮਾਂ ਹੈ ਨਹੀਂ ਤਾਂ 15-18 ਦਿਨ ਪਹਿਲਾਂ ਘੱਟੋ-ਘੱਟ 20 ਦਿਨ ਪਹਿਲਾਂ ਤਾਂ ਲਾਓ ਰੂੜੀ ਖਾਦ 1 ਕਨਾਲ ਮਗਰ 15 ਤੋਂ 18 ਕਮੰਟਲ ਰੂੜੀ ਖਾਦ ਪਾ ਕੇ ਉਹਨੂੰ ਖੇਤ ਦੇ ਵਿੱਚ ਵਾਹ ਕੇ ਮਿਕਸ ਕਰਕੇ ਜਿਹੜਾ ਪਨੀਰੀ ਵਾਲਾ ਥਾਂ ਆਪਾਂ ਚੁਣਿਆ ਵਿਆ ਉਹਨੂੰ ਪਾਣੀ ਨਾਲ ਭਰ ਦਿਓ ਫੇਰ ਉਹਦੇ ਵਿੱਚ ਕੋਈ ਦਿਨਾਂ ਬਾਅਦ ਨਦੀਨ ਲੁੱਗੇ ਆਉਣਗੇ ਉਹਨੂੰ ਫੇਰ ਵਾਹ ਕੇ ਫੇਰ ਪਾਣੀ ਨਾਲ ਭਰ ਦਿਓ ਡਬਲ ਰੋਣੀ ਕਰ ਲੋ ਕਹਿਣ ਦਾ ਮਤਲਬ ਕਿੰਨੇ ਕ ਕਿਸਾਨ ਵੀਰ ਕਰਦੇ ਆ ਬਹੁਤ ਘੱਟ ਗਿਣਤੀ ਆ ਇਹਦੇ ਨਾਲ ਇੱਕ ਤਾਂ ਆਰਗੈਨਿਕ ਮੈਟਰ ਡੀਕੰਪੋਜ਼ੀਸ਼ਨ ਸ਼ੁਰੂ ਹੋ ਗਈ ਨਦੀਨ ਤੁਹਾਡੇ ਖਤਮ ਹੋ ਗਏ ਪਿਛਲੇ ਸਾਲਾਂ ਦਾ ਕੋਈ ਹੋਰ ਕਿਸਮਾਂ ਦਾ ਬੀਜ ਹੈ ਝੋਨੇ ਦਾ ਉਹ ਖਤਮ ਹੋ ਗਿਆ ਵਿੱਚ ਮਿਕਸਿੰਗ ਘਾਟਾ ਉਹ ਨਦੀਨ ਘਟ ਹੋਣਗੇ ਪਨੀਰੀ ਜਿਹੜੀ ਜਣਾ ਬੋਲੀਆਂ ਰਹਿਣੀਆਂ ਗ੍ਰੋਥ ਪਨੀਰੀ ਜਲਦੀ ਕਰੂਗੀ ਪੱਟਣ ਜਸਾਨੀ ਰਹੂਗੀ ਉਦੋਂ ਬਾਅਦ ਪਨੀਰੀ ਬੀਜਣ ਤੋਂ 10 ਦਿਨ ਪਹਿਲਾਂ ਜਿਵੇਂ ਆਪਾਂ ਅ ਕਈ ਥਾਂ ਤੇ ਨਿਮਾਟੋਡ ਦੀ ਸਮੱਸਿਆ ਆਉਂਦੀ ਆ ਜੜ ਗਣ ਨਿਮਾਟੋਡ ਦੀ ਪਨੀਰੀ ਬੀਜਣ ਤੋਂ 10 ਦਿਨ ਪਹਿਲਾਂ ਇੱਕ ਮਰਲੇ ਪ੍ਰਤੀ ਪ੍ਰਤੀ ਮਰਲੇ 1 ਕਿਲੋ ਸਰੋਂ ਦੀ ਖਾਲ ਬਰੀਕ ਕਰਕੇ ਪਾਉਣੀ ਹੁੰਦੀ ਆ ਉਹ ਕਿੰਨੇ ਕਿਸਾਨ ਵੀਰ ਪਾਉਂਦੇ ਆ ਜੇ ਆਪਾਂ ਨਿਮਾ ਟੋੜ ਦੀ ਕਈ ਵਾਰ ਸਮੱਸਿਆ ਆ ਜਾਂਦੀ ਹੈ ਪਰਸ ਇਹ ਨਿਊਟ੍ਰੀਸ਼ਨ ਵੀ ਥੋੜਾ ਉਹ ਦਿੰਦੀ ਕੋਲ ਤੇ ਉਦੋਂ ਬਾਅਦ ਬਜਾਈ ਟਾਈਮ 3.5 ਕਿਲੋ ਯੂਰੀਆ ਪ੍ਰਤੀ ਕਨਾਲ ਪ੍ਰਤੀ ਕਨਾਲ ਦੱਸ ਰਿਹਾ 7.5 ਤੋਂ 8 ਕਿਲੋ ਸਿੰਗਲ ਸੁਪਰ ਫਾਸਫੇਟ ਪ੍ਰਤੀ ਕਨਾਲ 5 ਕਿਲੋ 21% ਜ਼ਿੰਕ ਜਾਂ 3 ਕਿਲੋ 33% ਜ਼ਿੰਕ ਪ੍ਰਤੀ ਕਨਾਲ ਤੇ 2 ਤੋਂ 2.5 ਕਿਲੋ 60 60% ਵਾਲੀ ਐਮਓਪੀ ਪ੍ਰਤੀ ਕਨਾਲ ਜਿਹੜੀ ਤੁਸੀਂ ਜ਼ਿੰਕ ਤੇ ਸੁਪਰ ਆ ਜਿਵੇਂ ਉਹ ਮਿਕਸ ਕਰਕੇ ਮਤਲਬ ਫਾਸਫੋਰਸ ਵਾਲੀ ਤੇ ਜ਼ਿੰਕ ਵਾਲੀ ਖਾਦ ਕੱਥੇ ਨਹੀਂ ਪਾਉਣੀ ਹੁੰਦੀ ਸੁਪਰ ਚਾਹੇ 2 ਦਿਨ ਪਹਿਲਾਂ ਪਾ ਦਿਓ ਤੇ 3 ਦਿਨ ਪਹਿਲਾਂ ਜ਼ਿੰਕ ਵਜਾਈ ਟਾਈਮ ਜਦੋਂ ਆਪਾਂ ਖੇਤ ਤਿਆਰ ਕਰਨਾ ਉਸ ਟਾਈਮ ਪਾ ਦਿਓ ਗੈਪ ਪਾ ਲਓ ਜਾਂ ਉਹਨੂੰ ਛਿੱਟਾ ਦੇ ਕੇ ਮਿਕਸ ਕਰ ਲਓ ਫਿਰ ਅਗਲੀ ਖਾਦ ਪਾ ਦਿਓ ਇਹੇ ਕਿੰਨੇ ਕਿਸਾਨ ਵੀਰ ਕਰਦੇ ਬਹੁਤ ਘੱਟ ਕਿਸਾਨ ਵੀਰ ਜਿਹੜੇ ਬਜਾਈ ਟਾਈਮ ਖਾਦਾਂ ਪਾਉਂਦੇ ਨੇ ਜੇ ਪਾਉਂਦੇ ਨੇ ਤਾਂ ਕੱਲੀ ਡਾਇਆ ਪਾ ਦਿੰਦੇ ਜਦ ਕਿ ਡਾਇਆ ਨਾਲੋਂ ਸਿੰਗਲ ਸੁਪਰ ਫਾਸਫੇਟ ਬਹੁਤ ਰਿਜ਼ਲਟ ਦਿੰਦੀ ਹੈ ਕੈਲਸ਼ੀਅਮ ਫਾਸਫੋਰਸ ਸਲਫਰ ਫਿਰ ਬਜਾਈ ਤੋਂ 7-8 ਦਿਨਾਂ ਤੇ ਜਾ ਕੇ ਲੋਹਾ ਜ਼ਿੰਕ ਤੱਤ ਲੋਹਾ ਤੱਤ ਇਹਦੀ ਸਪਰੇ 12-15 ਦਿਨ ਤੇ ਫਿਰ ਸਪਰੇ ਰਿਪੀਟ ਕਰਨੀ ਦੋ ਸਪਰੇਆਂ ਇਹ ਹੋਣਗੀਆਂ ਤੇ ਜਿਹੜੀ ਆਪਾਂ 15 ਦਿਨ ਬਾਅਦ ਫੇਰ ਆਪਾਂ ਜਿਹੜੀ ਹੈਗੀ 3 1/2 ਕਿਲੋ ਯੂਰੀਆ ਪਾਉਣੀ ਹੈ ਫੇਰ ਦੂਸਰੀ ਇੱਕ ਜਿਹੜੀ ਜ਼ਰੂਰੀ ਨੁਕਤਾ ਜਿਹੜੀ ਪਨੀਰੀ ਆ ਬੀਜ ਆ ਉਹਨੂੰ ਸੋਧ ਕੇ ਬੀਜਣਾ ਪਹਿਲਾਂ ਤਾਂ ਉਹਦੇ ਚੋਂ ਹਲਕਾ ਬੀਬਾਰ ਕੱਢਣਾ ਪਾਣੀ ਚ ਭਿਉਉ ਕੇ ਹਲਕਾ ਬੀਬਾਰ ਕੱਢ ਲਿਆ ਭਾਰਾ ਬੀਜ ਛੋਣ ਲਿਆ ਫੇਰ ਕੀ ਕਰਨਾ ਉਹਦੇ ਵਿੱਚ ਆਪਾਂ ਉਹਨੂੰ ਸਪ੍ਰਿੰਟ ਦਵਾਈ 3 ਗ੍ਰਾਮ ਸਪ੍ਰਿੰਟ 75 ਵਲਯੂਸ ਮੈਨਕੋਜ ਪਲੱਸ ਕਾਰਬੈਂਡਿਮ ਹੁੰਦੀ ਆ ਉਹਨੂੰ 3 ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਉਹਨੂੰ ਆਪਾਂ ਸੋਧ ਲੈਣਾ 8 ਕਿਲੋ ਬੀ ਮਗਰ 24 ਗ੍ਰਾਮ ਜਿਹੜਾ ਹੈਗਾ ਉਹ ਇਹ ਉਲੀ ਨਸ਼ਕ ਪਾਊਗਾ 80 ਤੋਂ 100 ਮਲ ਪਾਣੀ 'ਚ ਘੋਲੋ ਤੇ ਇਹਨੂੰ 8 ਕਿਲੋ ਬੀ ਨੂੰ ਲਾ ਕੇ ਤੇ ਜਾਂ ਇਹਨੂੰ ਲਾ ਕੇ ਮਤਲਬ ਟ੍ਰੀਟ ਕਰ ਲਓ ਜਾਂ ਫਿਰ ਇਹਨੂੰ ਪਾਣੀ 'ਚ ਘੋਲ ਕੇ ਪਿਉ ਲਓ ਜੇ ਤਾਂ 10-12 ਘੰਟੇ ਪਿਉਣਾ ਫਿਰ ਇਹਨੂੰ ਆਪਾਂ ਉਸ ਤੋਂ ਬਾਅਦ ਜਿਹੜਾ ਬੀ ਕੱਢ ਕੇ ਫਿਰ ਉਹਦੀ ਮੋਟੀ ਤਹਿ ਭਿੱਜੀਆਂ ਜਿਹੜੀਆਂ ਗਿੱਲੀਆਂ ਬੂਰੀਆਂ ਜੂਟਦੀਆਂ ਹੁੰਦੀਆਂ ਉਹਦੇ ਵਿਚਾਲੇ ਤਹਿ ਵਿਛਾ ਕੇ ਪਨੀਰੀ ਨੂੰ ਉਹਨੂੰ ਗਿੱਲੀ ਰੱਖਣਾ ਫਿਰ ਉਹਨੂੰ ਥੋੜਾ ਜਿਹਾ 24 ਤੋਂ 36 ਘੰਟੇ ਬਾਅਦ ਪੁੰਗਰਿਆਂ ਦੀ ਫੇਰ ਬੀਜੋ 24 ਘੰਟੇ ਟ੍ਰੀਟ ਕਰਕੇ ਉਸ ਤੋਂ ਬਾਅਦ ਬੀਜ ਲੋ ਉਹ ਉੱਗੂ ਵੀ ਜਲਦੀ ਗ੍ਰੋਥ ਵੀ ਜਲਦੀ ਹੋ ਇਹ ਆਪਾਂ ਕਿੰਨੇ ਕਿਸਾਨ ਵੀਰ ਕਰਦੇ ਆ ਆਮ ਤੌਰ ਤੇ ਕੀ ਕਰਦੇ ਆ ਮੌਕੇ ਤੇ ਜਦੋਂ ਆਪਾਂ ਪਨੀਰੀ ਬੀਜਣੀ ਹੁੰਦੀ ਮੌਕੇ ਤੇ ਬਾਣ ਪਟਿਆ ਤੇ ਪਨੀਰੀ ਬੀਜਤੀ ਤੇ ਮੌਕੇ ਤੇ ਖਾਦ ਨਹੀਂ ਪਾਉਂਦੇ ਆਪਾਂ ਤੇ ਰੂੜੀ ਤਾਂ ਆਪਾਂ 20-25 ਦਿਨ ਪਹਿਲਾਂ ਪਾਉਣੀ ਕੀ ਆ ਇੱਥੇ ਕਿਸਾਨ ਵੀਰੋ ਗਲਤੀ ਰਹਿੰਦੀ ਆਪਣੀ ਤੁਸੀਂ ਇਹ ਕਰਕੇ ਦੇਖੋ 20-25 ਦਿਨ ਪਹਿਲਾਂ ਖੇਤ ਤਿਆਰ ਕਰੋ ਰੂੜੀ ਪਾ ਕੇ ਡਬਲ ਰੌਣੀ ਕਰ ਲਓ 10 ਦਿਨ ਪਹਿਲਾਂ ਜਿਹੜੀ ਸਰੋਂ ਦੀ ਖਾਦ ਤੁਹਾਨੂੰ ਮੈਂ ਦੱਸਿਆ ਜਿਹੜੀ ਕਮੈਂਡੇਸ਼ਨ ਹੈਗੀ ਆ ਇੱਕ ਕਿਲੋ ਪ੍ਰਤੀ ਮਰਲਾ ਇਹ ਪਾ ਲੋ ਬਰੀਕ ਕਰਕੇ ਛੱਟਾ ਦੇ ਦੇ ਉੱਤੇ ਉਸ ਤੋਂ ਬਾਅਦ 10 ਦਿਨ ਬਾਅਦ ਫਿਰ ਆਪਣੀ ਦੀ ਬਿਜਾਈ ਕਰ ਦਿਓ ਮੌਕੇ ਤੇ ਇਹ ਖਾਦਾਂ ਪਾ ਕੇ ਜੂਰੀਆ ਸੁਪਰ ਜ਼ਿੰਕ ਪਟਾਸ਼ ਤੇ ਫਿਰ ਉੱਤੇ ਸਪ੍ਰਿੰਗ ਕਰੋ ਜ਼ਿੰਕ ਤੇ ਲੋਹੇ ਵਾਲੀਆਂ ਤੇ ਪਨੀਰੀ ਆਪਾਂ ਜਿਹੜੀ ਬੀਜੀ ਹੈ ਉਹਨੂੰ ਆਪਾਂ ਹਲਕਾ ਹਲਕਾ ਗਿੱਲਾ ਰੱਖਣਾ ਪਾਣੀ ਲਗਾਤਾਰ ਖੜੀ ਨਹੀਂ ਵਿੱਚ ਹੁੰਦੇ ਨਾਲ ਕਈ ਵਾਰ ਆਪਾਂ ਦੁਪਹਿਰੇ ਪਾਣੀ ਭਰ ਦਿੰਨੇ ਆ ਉਹਦੇ ਨਾਲ ਪਨੀਰੀ ਨੂੰ ਸੇਕਾ ਮਾਰ ਜਾਂਦਾ ਉਹਦੇ ਵਿੱਚ ਵੀ ਸਟ੍ਰੈਸ ਪੈਂਦੀ ਹੈ ਕਈ ਵਾਰ ਰਾਹ ਦੇ ਨਾਲ ਪਨੀਰੀ ਬੀਜ ਨੇ ਉੱਤੇ ਧੂੜ ਉੱਡ ਪਈ ਉੱਡ ਰੁਪਈ ਜਾਂਦੀ ਆ ਤੇ ਲੀ ਫੇਰ ਹੀ ਉਹ ਕਵਰ ਕਰ ਲੈਂਦੀ ਆ ਪ੍ਰੋਪਰ ਫੋਟੋ ਹੁੰਦਾ ਸੁ ਹੁੰਦੀ ਨਹੀਂ ਉਹਦੇ ਨਾਲ ਵੀ ਪਨੀਰੀ ਨਹੀਂ ਗਰੋਥ ਕਰਦੀ ਪ੍ਰੋਪਰ ਇਹ ਜਿਹੜੇ ਜ਼ਰੂਰੀ ਨੁਕਤੇ ਨੇ ਕਿਸਾਨ ਵੀਰੋ ਜ਼ਰੂਰੀ ਨੁਕਤੇ ਜਿਹਦੇ ਨਾਲ ਅ ਜਿੱਥੇ ਕਿਤੇ ਘਾੜ ਰਹਿ ਗਈ ਤਾਂ ਫੇਰ ਆਪਣੀ 25 ਤੋਂ 30 ਦਿਨਾਂ ਚ ਪਨੀਰੀ ਤਿਆਰ ਨਹੀਂ ਹੁੰਦੀ ਤੇ ਵੀ ਜਿਹੜੀ ਬਾਸ ਜਿਹੜੀ 126 ਹੈ ਉਹਦੀ 22 ਦਿਨਾਂ ਚ 25 ਦਿਨਾਂ ਚ ਪਨੀਰੀ ਤਿਆਰ ਨਹੀਂ ਹੁੰਦੀ ਜੇ ਤੁਸੀਂ ਇਹ ਨੁਕਤੇ ਬਣਾ ਲਏ 126 ਦੀ ਪਨੀਰੀ 22 ਤੋਂ 25 ਦਿਨਾਂ ਚ ਤੇ ਦੂਸਰੀਆਂ ਕਿਸਮਾਂ ਦੀ ਪਨੀਰੀ 25 ਤੋਂ 30 ਦਿਨਾਂ ਚ ਲਾਉਣ ਵਾਸਤੇ ਤਿਆਰ ਹੋ ਜਾਣੀ ਆ ਪ੍ਰਤੀ ਮਰਲਾ 2.5 ਕਿਲੋ ਵੀ ਹੱਦ ਦਾ 200 ਗ੍ਰਾਮ ਹੋਰ ਵੱਧ ਪਾ ਲੋ ਕਿਸਾਨ ਵੀਰ ਤਿੰਨ 3.5-3 ਕਿਲੋ ਵੀ ਪਾਉਂਦੇ ਉਹਦੇ ਨਾਲ ਉਹਨਾਂ ਨੂੰ ਗਰੋਥ ਵਾਸਤੇ ਪ੍ਰੋਪਰ ਸਪੇਸ ਨਹੀਂ ਮਿਲਦੀ ਪ੍ਰੋਪਰ ਲਾਈਟ ਨਹੀਂ ਮਿਲਦੀ ਪ੍ਰੋਪਰ ਨਿਊਟ੍ਰੀਸ਼ਨ ਨਹੀਂ ਮਿਲਦਾ ਜੇ ਆਪਾਂ ਥੋੜਾ ਜਿਹਾ ਕਈ ਵਾਰ ਘੱਟ ਵੀ ਪਾ ਲੈਨੇ ਉਹਦੇ ਨਾਲ ਥੋੜੀ ਪਨੀਰੀ ਮੋਟੀ ਹੋ ਜਾਂਦੀ ਫਿਰ ਪੱਟਣ ਦੇ ਵੇਲੇ ਜਾਂ ਲੇਬਰ ਨੂੰ ਕੋਈ ਸਮੱਸਿਆ ਆਉਂਦੀ ਇਹ ਗੱਲ ਹੈਗੀ ਆ ਜੇ ਆਪਾਂ ਘੱਟ ਵੀ ਪਾਵਾਂਗੇ ਉਹਦੇ ਨਾਲ ਪਨੀਰੀ ਸਗੋਂ ਮੋਟੀ ਹੋ ਜੂਗੀ ਪਰ ਲੇਬਰ ਉੱਤੇ ਜ਼ਿਆਦਾ ਲੇਬਰੀਅਸ ਕੰਮ ਹੋ ਜਾਂਦਾ ਹੈ ਇਹਦੇ ਕਰਕੇ ਲੇਬਰ ਨੂੰ ਲਾਇਕ ਨਹੀਂ ਕਰਦੀ ਤਾਂ ਆਪਾਂ 2 ਜਿਹੜਾ 2.5 ਕਿਲੋ ਤੱਕ ਪਾ ਲੈਨੇ ਆ 2.5 ਕਿਲੋ 20 ਜਿਹੜੀ 26 ਹੈ ਉਹਨੂੰ ਘੱਟੋ ਘੱਟ 2.5 ਮਰਲੇ 2.5 ਕਿਲੋ 20 ਮਰਲੇ ਦਾ ਤੇ 2.5 ਮਰਲੇ ਲਾਉਣੇ ਆ ਫਿਰ ਆਪਣੀ ਪਾਪੂਲੇਸ਼ਨ ਪੂਰੀ ਹੁੰਦੀ ਪੀਆਰ ਕਿਸਮਾਂ ਚ ਵੀ ਇਸੇ ਵਾ ਕਰਕੇ ਆਪਾਂ ਕੀ ਕਰਦੇ ਹਾਂ ਉਹਦੇ ਵਿੱਚ ਕੀ ਹੁੰਦਾ ਕਿ 2 ਮਰਲੇ ਲੈਣਾ ਜਾਂ ਮਰਲੇ ਦੇ ਵਿੱਚ 3.5 4 ਕਿਲੋ 20 ਕਿਸਾਨ ਵੀਰ ਪਾ ਲੈਂਦੇ ਇੱਕ ਮਰਲੇ ਨੇ ਕਿੱਲਾ ਲਾਉਂਦੇ ਕਈ ਬਰ ਜ਼ਿਆਦਾ ਲੰਬੇ ਸਮੇਂ ਲਈ ਕਿਸਮਾਂ ਚ همین ਹੁੰਦਾ ਸੀ ਮੈਂ ਦੇਖਿਆ ਜਾਂ 1.5 ਮਰਲੇ ਨਾਲ ਤਾਂ ਇਹ ਗੱਲਾਂ ਖਾਸ ਧਿਆਨ ਦੇਣ ਯੋਗ ਨੇ ਪਨੀਰੀ ਤਿਆਰ ਕਰ ਲਓ ਇਹ ਜਿਹੜੀ ਬੀਜ ਸੋ ਤੇ ਬਾਰੇ ਮੈਂ ਕੋਸ਼ਿਸ਼ ਕਰੂੰ ਬੱਕਰੀ ਵੀਡੀਓ ਵੀ ਸ਼ੇਅਰ ਕਰ ਦੂੰਗਾ ਕਈ ਵਾਰ ਕਿਸਾਨ ਵੀਰ ਪੂਰੀ ਵੀਡੀਓ ਨਹੀਂ ਸੁਣਦੇ ਇਹ 7-8 ਮਿੰਟ ਦੀ ਵੀਡੀਓ ਹੋ ਜਾਣੀ ਆ ਤੇ ਕੋਸ਼ਿਸ਼ ਕਰੂੰਗਾ ਮੈਂ ਨਾਲ ਦੀ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਾਵਾਂ ਬਸ ਵੱਡਾ ਨੁਕਤਾ ਇਹੀ ਆ ਕਿ ਪਨੀਰੀ ਨੂੰ ਦਿਨਾਂ ਚ ਤਿਆਰ ਕਰਨ ਨਾਲ ਪਨੀਰੀ ਦਾ ਖੇਤ ਤਿਆਰ ਕਰਨਾ ਪਊ ਜੇ ਆਪਾਂ ਖੇਤ ਨਹੀਂ ਤਿਆਰ ਕਰਦੇ ਮੌਕੇ ਤੇ ਪਨੀਰੀ ਬੀਜਦੇ ਆ ਫੇਰ ਆਪਾਂ 25 ਤੋਂ 30 ਦਿਨ ਦੇ ਵਿੱਚ ਪਨੀਰੀ ਤਿਆਰ ਨਹੀਂ ਕਰ ਸਕਦੇ ਫੇਰ ਗੇਤੀ ਕਿਸਾਨ ਵੀਰ ਪਨੀਰੀ ਬੀਜਦੇ ਆ ਉਹਨੂੰ ਫੇਰ ਬੁੱਢੀ ਕਰਕੇ ਆਪਾਂ ਲਾਉਨੇ ਆ ਫੇਰ ਉਹਨੂੰ ਚੱਲਣ ਵਾਸਤੇ ਕਿਉਂਕਿ ਵੱਡੀ ਪਨੀਰੀ ਤਣੇ ਨੂੰ ਗੰਡਾ ਪਾਈਆਂ ਫੋੜ ਵੀ ਹੌਲੀ ਹੌਲੀ ਸ਼ੁਰੂ ਕਰੂ ਨਾ ਉਹਦਾ ਟ੍ਰਾਂਸਪਲੈਂਟੇਸ਼ਨ ਸ਼ੌਕ ਵੀ ਉਹਨਾਂ ਜ਼ਿਆਦਾ ਹੋ ਜੇ ਪਨੀਰੀ 3 ਦਿਨਾਂ 'ਚ ਚੱਲਦੀ ਤੇ ਬੁੱਢੀ ਪਨੀਰੀ 7 ਦਿਨਾਂ 'ਚ ਚੱਲੂ ਦਾ ਹੰਦ ਨਾ ਚ ਇੱਥੇ ਇਸ ਮਸੱਇਆ ਵੀ ਆਉਂਦੀ ਆ ਸੋ ਇਹ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਕੱਦੂ ਕਰਨ ਟਾਈਮ ਆਪਾਂ ਪਾਣੀ ਭਰ ਲਿਆ ਪੂਰਾ ਤਾਂ ਪਾਣੀ ਜਦੋਂ ਪਨੀਰੀ ਲਾਉਣੀ ਆ ਉਦੋਂ ਪਰਖੇਤ ਦੇ ਵਿੱਚ ਬਹੁਤ ਘੱਟ ਪਾਣੀ ਚਾਹੀਦਾ ਵੱਧ ਪਾਣੀ ਚ ਲਾਵਾਂਗੇ ਪਨੀਰੀ ਤਾਂ ਉਹ ਉਹ ਵੀ ਨਹੀਂ ਚੱਲਦੀ ਛੇਤੀ ਸੋ ਇਹ ਛੋਟੇ ਛੋਟੇ ਨੁਕਤੇ ਹੁੰਦੇ ਕਿਸਾਨ ਵੀਰੋ ਬਾਕੀ ਆਪਦੇ ਸਵਾਲ ਸਹੀ ਹੇਠਲੇ ਕਮੈਂਟ ਦੇ ਰੋ ਜਰੂਰ ਦੱਸਣਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ